ਜੀ, ਇੱਥੇ ਹਾਲਾਤ ਤਾਂ ਬਹੁਤ ਮਾੜੇ ਨੇ। ਜਦੋਂ ਦਾ ਪਾੜ ਪਿਆ, ਲਗਭਗ ਇੱਥੋਂ ਸੌ ਫੁੱਟ ਦੇ ਕਰੀਬ ਪਾੜ ਪੈ ਗਿਆ ਹੈ ਤੇ ਟੋਏ ਦੀ ਜੇ ਗੱਲ ਕਰੀਏ ਆਪਾਂ ਤਾਂ ਵੀਹ ਤੋਂ ਤੀਹ ਫੁੱਟ ਜਿਹੜਾ ਡੂੰਘਾ ਇੱਥੇ ਪਾਣੀ ਦਾ ਖੱਡਾ ਬਣ ਗਿਆ ਹੈ ਜੀ। ਤੇ ਇੱਥੇ ਕੋਈ ਵੀ ਅਜੇ ਤੱਕ ਪ੍ਰਸ਼ਾਸਨਿਕ ਅਧਿਕਾਰੀ ਜਾਂ ਹੋਰ ਕੋਈ ਵੀ ਕਿਸੇ ਵੀ ਕੋਈ ਵੀ ਅਮਲਾ ਇੱਥੇ ਨਹੀਂ ਪਹੁੰਚਿਆ ਵੀ ਇਸ ਚੀਜ਼ ਦਾ ਸਾਰ। ਇਹ ਜਿਹੜਾ ਰਸਤਾ ਹੈ, ਇੱਕੋ ਹੀ ਰਸਤਾ ਜਿਹੜਾ ਜੋੜਦਾ ਹੈ ਆਪਣੇ Fazilka ਦੇ ਨਾਲ ਹੈ, ਜਿਹੜਾ ਪੁਲ ਤੋਂ ਲੰਘ ਕੇ ਜਾਣਾ ਹੁੰਦਾ ਹੈ। ਇਹ ਬਾਰਾਂ ਪਿੰਡਾਂ ਨੂੰ, ਜਿਹੜੇ ਵੀ ਇੱਧਰ ਦੇ ਇਲਾਕੇ ਦੇ ਜਿੰਨੇ ਵੀ ਪਿੰਡ ਬਣਦੇ ਨੇ, ਸਾਰਿਆਂ ਨੂੰ ਇੱਕੋ ਰਸਤਾ ਹੈ। ਨਾ ਤਾਂ ਕੋਈ ਬੱਚਾ ਕਿਸੇ ਹੋਰ ਦਾ ਆਉਣ ਜਾਣ ਦਾ ਰਸਤਾ ਹੈਗਾ ਹੈ। ਮਤਲਬ ਇਹ ਕੋਈ ਬੱਚੇ ਸਕੂਲ ਵਗੈਰਾ ਜਾਂ ਕੁਝ ਵੀ, ਸਾਰੇ ਘਰਾਂ 'ਚ ਹੀ ਬੈਠੇ ਨੇ, ਕੋਈ ਕਿਤੇ ਵੀ ਆ ਜਾ ਨਹੀਂ ਸਕਦਾ। ਜਦ ਤੱਕ ਇਸ ਰਸਤੇ ਦੀ ਕੋਈ ਮੁਰੰਮਤ ਨਹੀਂ ਕੀਤੀ ਜਾਂਦੀ, ਕੋਈ ਵੀ ਹੱਲ ਨਹੀਂ ਹੋ ਸਕਦਾ। ਨਾ ਤਾਂ ਕੋਈ ਸਮਾਜ ਸੇਵੀ ਜਿਹੜੇ ਹੈਗੇ ਆ ਕੋਈ ਸੇਵਾ ਕਰਨ ਵਾਸਤੇ ਆ ਸਕਦੇ ਆ ਤੇ ਨਾ ਹੀ ਕੋਈ ਜਿਹੜਾ ਹੈ ਕੋਈ ਇੱਥੋਂ ਦਾ ਲੋਕ ਜਿਹੜੇ ਆ ਬਾਹਰ ਜਾ ਸਕਦੇ ਆ। ਕੋਈ ਕਿਸੇ ਨੂੰ ਸੌ ਜ਼ਰੂਰਤਾਂ ਹੁੰਦੀਆਂ ਨੇ, ਘਰਾਂ ਦੀਆਂ ਚੀਜ਼ ਵਾਸਤੇ ਲੈਣ ਜਾਣਾ ਹੁੰਦਾ ਹੈ ਜਾਂ ਹੋਰ ਕੰਮਕਾਰ ਹੁੰਦੇ ਨੇ। ਅਸੀਂ ਤਾਂ ਤੁਹਾਡੇ ਮਾਧਿਅਮ ਦੇ ਜ਼ਰੀਏ ਇੱਕ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਜਲਦੀ ਹੋ ਸਕਦਾ ਹੈ ਸਾਡੀ ਉਹ ਆਵਾਜ਼ ਸੁਣਨ ਤੇ ਇੱਥੇ ਆ ਕੇ ਜਿਹੜਾ ਇਹ ਪਾੜ ਪਿਆ ਇਹਦਾ ਇੱਕ ਜਾਇਜ਼ਾ ਲੈ ਕੇ ਔਰ ਇਹਦੀ ਮੁਰੰਮਤ ਕਰਕੇ ਤੇ ਇਹ ਰਸਤੇ ਨੂੰ ਜਿਹੜਾ ਚਾਲੂ ਕੀਤਾ ਜਾਵੇ। ਜੇ ਔਰ ਦੇਖਾ ਜਾਵੇ ਤਾਂ ਜਿਹੜਾ ਹੈ ਫਸਲਾਂ ਦਾ ਨੁਕਸਾਨ ਲਗਭਗ ਜਿਹੜਾ ਸਾਰੀਆਂ ਫਸਲਾਂ ਤਬਾਹ ਹੋ ਗਈਆਂ ਨੇ, ਕੋਈ ਵੀ ਕਿਸੇ ਦੀ ਫਸਲ ਨਹੀਂ ਬਚੀ। ਕਾਫੀ ਜ਼ਿਆਦਾ ਘਰ ਢਹਿ ਗਏ ਨੇ, ਕਾਫੀ ਨੁਕਸਾਨ ਹੋ ਚੁੱਕਾ ਹੈ। ਆਹ ਤੁਸੀਂ ਦੇਖ ਹੀ ਰਹੇ ਜੇ ਸਾਹਮਣੇ ਨਾਲ ਹੀ ਜਿਹੜੀ ਇੱਥੇ ਦੁਕਾਨ ਹੈਗੀ, ਇਹ ਵੀ ਬਿਲਕੁਲ ਜਿਹੜੀ ਹੈ ਢਹਿ ਚੁੱਕੀ ਤੇ ਆਹ ਨਾਲ ਵਾਲੀ ਦੁਕਾਨ ਬਿਲਕੁਲ ਥੱਲੋਂ ਅੰਦਰੋਂ ਖਾਲੀ ਹੋ ਗਈ ਹੈ। ਇਹਦਾ ਵੀ ਜਿਹੜਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਕੋਈ ਜਾਇਜ਼ਾ ਲਵੇ ਤੇ ਜਿਵੇਂ ਉਹ ਤੁਹਾਨੂੰ ਸਾਹਮਣੇ ਨਜ਼ਰ ਆ ਰਹੇ ਨੇ ਵੀ ਉਹ ਵੀ ਜਿਹੜੇ ਕਮਰੇ ਡਿੱਗ ਚੁੱਕੇ ਨੇ। ਤੇ ਇਸ ਤਰ੍ਹਾਂ ਹੋਰ ਵੀ ਪਿੰਡਾਂ ਦੇ ਵਿੱਚ ਕਾਫੀ ਜਿਹੜੇ ਹੈ ਪਾਣੀ ਦੀ ਲਪੇਟ ਦੇ ਵਿੱਚ ਆਏ ਨੇ, ਕਾਫੀ ਘਰ ਡਿੱਗੇ ਨੇ। ਉਹਨਾਂ ਦੇ ਅਸੀਂ ਅਪੀਲ ਕਰਨੇ ਆ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਜੋ ਵੀ ਸਮੁੱਚਾ ਪ੍ਰਸ਼ਾਸਨ ਹੈ ਉਹਨਾਂ ਨੂੰ ਅਪੀਲ ਕਰਨੇ ਆ ਵੀ ਇੱਥੇ ਆ ਕੇ ਜਿਹੜਾ ਸਾਰ ਲੈਣ ਸਾਡੀ ਤੇ ਸਾਡੇ ਜਿਹੜੇ ਰਸਤੇ ਵੀ ਚਾਲੂ ਕੀਤੇ ਜਾਵਣ ਤੇ ਜੋ ਵੀ ਜਿਹੜੇ ਆ ਮਤਲਬ ਮੁਆਵਜ਼ੇ ਬਣਦੇ ਨੇ ਕਮਰਿਆਂ ਦੇ, ਫਸਲ ਦੇ, ਜੋ ਵੀ ਉਹਨਾਂ ਦਾ ਪੂਰਾ ਜਾਇਜ਼ਾ ਲੈ ਕੇ ਉਹ ਸਾਰੀ ਜਿਹੜੀ ਹੈ ਸਾਨੂੰ ਭਰਪਾਈ ਕੀਤੀ ਜਾਵੇ ਜੀ। ਜੀ ਸਾਰੇ ਟੋਟਲੀ ਜਿੰਨੇ ਵੀ ਹੈਗੇ ਨੇ ਅਹ ਸਮਾਜ ਦੇ ਕੰਮ ਹੁੰਦੇ ਨੇ ਲੋਕਾਂ ਦੇ, ਜਿਵੇਂ ਕੋਈ ਬੈਂਕਾਂ 'ਚ ਕਿਸੇ ਨੇ ਜਾਣਾ ਹੈ ਜਾਂ ਕੋਈ ਹੋਰ ਸ਼ਹਿਰ ਦੇ ਵਿੱਚ ਕੋਈ ਰਿਸ਼ਤੇਦਾਰਾਂ ਤੇ ਜਾਣਾ ਹੈ, ਕਿਸੇ ਨੂੰ ਮਰਗ ਹੋ ਜਾਂਦੀ ਹੈ। ਸੁਬਾਹ ਇੱਕ ਡੈਥ ਹੋਈ ਸੀ ਤੇਜਾ ਰੋਹਿਲਾ ਦੇ ਵਿੱਚ, ਇੱਕ ਲੇਡੀਜ਼ ਦੀ ਡੈਥ ਹੋਈ ਸੀ। ਉਹ ਸੁਬਾਹ ਜਿਹੜੇ ਨੇ ਚਾਰਪਾਈ ਦੇ ਲੈ ਕੇ ਤੇ ਉਹ ਪਾਣੀ ਦੇ ਵਿੱਚੋਂ ਜਿਹੜੀ ਲੈ ਕੇ ਗਏ ਨੇ। ਬਹੁਤ ਹੀ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਹੈ ਕਿਉਂਕਿ ਕਿਸ਼ਤੀ ਵੀ ਜਿਹੜਾ ਹੁਣ ਪਾਣੀ ਥੋੜਾ ਹੋਣ ਕਰਕੇ ਚੱਪੂ ਵਾਲੀ ਕਿਸ਼ਤੀ ਵੀ ਨਹੀਂ ਚੱਲ ਸਕਦੀ, ਨਾ ਹੀ ਦੂਜੀ ਕਿਸ਼ਤੀ ਚੱਲ ਸਕਦੀ ਹੈ।
ਇਸ ਕਰਕੇ ਕੋਈ ਵੀ ਇਸ ਤਰ੍ਹਾਂ ਦੀ ਦੁਰਘਟਨਾ ਹੋ ਜਾਂਦੀ ਹੈ ਜਾਂ ਹੋਰ ਕੋਈ ਇੱਥੇ ਆਸ-ਪਾਸ ਕਿਸੇ ਨੂੰ ਜ਼ਹਿਰੀਲੇ ਜਿਹੜੇ ਸੱਪ ਨੇ ਬਹੁਤ ਜ਼ਿਆਦਾ ਆਏ ਹੋਏ ਨੇ, ਕਿਸੇ ਨੂੰ ਕੱਟ ਜਾਂਦਾ ਜੇ ਤੁਰੰਤ ਜਿਹੜਾ ਨਾ ਜਦ ਤੱਕ ਰਸਤਾ ਨਹੀਂ ਬਣਦਾ ਉਹ ਹੀ ਨਹੀਂ ਸ਼ਹਿਰ ਪਹੁੰਚਦਾ। ਹੋਰ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ ਨੇ। ਇੱਕੋ ਇੱਕ ਮੇਨ ਰਸਤਾ ਜਿਹੜਾ ਹੈ ਕਿ ਇਹ ਰਾਮ ਸਿੰਘ ਭੈਣੀ ਤੋਂ ਲੈ ਕੇ ਪੁਲ ਜਿਹੜਾ ਸਤਲੁਜ ਦਰਿਆ ਦਾ ਕਾਵਾਂ ਵਾਲਾ ਪੱਤਨ ਪੁਲ ਜਿਹੜਾ ਹੈ, ਉਸ ਚੀਜ਼ ਨੂੰ ਜੋੜ ਕੇ ਅੱਗੇ ਜਿਹੜਾ ਸ਼ਹਿਰ ਨੂੰ ਜਿਹੜਾ ਰਸਤਾ ਨਿਕਲਦਾ ਹੈ ਜੀ। ਹੋਰ ਇਸ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਹੈਗਾ ਜਿਹੜਾ ਕਿ ਚਾਲੂ ਹੋ ਜਾਵੇ ਜਾਂ ਉਥੋਂ ਲੋਕ ਚਲੇ ਜਾਣਗੇ ਜੀ। ਤੇ ਲਗਭਗ ਜੀ ਗਿਆਰਾਂ ਤੋਂ ਬਾਰਾਂ ਪਿੰਡਾਂ ਨੂੰ ਰਸਤਾ ਲੱਗਦਾ ਹੈ ਜੀ। ਪਿੰਡ ਜੀ ਜਿਵੇਂ ਦੋਨਾ ਨਾਨਕਾ, ਮਾਤਮ ਨਗਰ ਹੈ, ਢੋਲਾ ਪੈਣੀ ਹੈ, ਤੇ ਤੇਜਾ ਰੋਹਿਲਾ ਹੈ, ਗੁਲਾਬਾ ਪੈਣੀ ਹੈ, ਝੰਗੜ ਪੈਣੀ ਹੈ, ਰੇਤੇ ਵਾਲੀ ਪੈਣੀ ਹੈ, ਗੱਟੀ ਨੰਬਰ ਇੱਕ ਹੈ, ਰਾਮ ਸਿੰਘ ਵਾਲੀ ਪੈਣੀ ਹੈ। ਹੋਰ ਆਸ-ਪਾਸ ਜਿੰਨੀਆਂ ਵੀ ਢਾਣੀਆਂ ਇੱਧਰ ਇਲਾਕੇ ਦੇ ਵਿੱਚ ਆਉਂਦੀਆਂ, ਸਾਰਿਆਂ ਨੇ ਇਹੀ ਇੱਕੋ ਰਸਤਾ ਹੀ ਰੱਖਦਾ ਹੈ, ਮੇਨ ਰਸਤਾ ਹੈ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਵੀ ਮੰਗ ਕਰਦੇ ਹਾਂ ਜੀ ਇਸ ਨੂੰ ਅੱਗੇ ਤੋਂ ਜਿਹੜਾ ਸੜਕ ਨੂੰ ਉੱਚਾ ਕੀਤਾ ਜਾਵੇ, ਉੱਚਾ ਕਰਕੇ ਇਹਦੇ ਥੱਲੇ ਕੋਈ ਮੋਗੇ ਜਾਂ ਕੋਈ ਪੁਲਾਂ ਦਾ ਪ੍ਰਬੰਧ ਕੀਤਾ ਤਾਂ ਕਿ ਸੜਕ ਨੂੰ ਨੁਕਸਾਨ ਨਾ ਪਹੁੰਚੇ, ਜਿਹੜਾ ਕਿ ਪਾਣੀ ਦਾ ਨਿਕਾਸ ਅਗਾਂਹ ਹੋ ਜਾਵੇ। ਇਹ ਤਾਂ ਹੈ ਨਹੀਂ ਵੀ ਅੱਜ ਪਾਣੀ ਆਇਆ ਤੇ ਕੱਲ ਨੂੰ ਨਹੀਂ ਆਣਾ, ਕੋਈ ਵੀ ਮੌਸਮ ਦੀ ਖਰਾਬੀ ਹੋ ਸਕਦੀ, ਕਿਸੇ ਵਕਤ ਵੀ ਫਿਰ ਦੁਬਾਰਾ ਆਫਤ ਆ ਸਕਦੀ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ, ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ, ਸਾਡੀ ਇਹ ਸੜਕ ਦੇ ਆ ਕੇ ਸਾਰ ਲੈਣ, ਸਾਡੇ ਲੋਕਾਂ ਦੀ ਸਾਰ ਲੈਣ ਆਣ ਕੇ, ਤੇ ਜਿਹੜਾ ਸਾਨੂੰ ਇਸ ਸੜਕ ਨੂੰ ਘੱਟ ਤੋਂ ਘੱਟ ਉੱਚਾ ਮਤਲਬ ਪੰਜ ਛੇ ਫੁੱਟ ਉੱਚੀ ਕਰਕੇ ਥੱਲੋਂ ਜਿਹੜਾ ਨਾ ਇਹਦੇ ਪਾਣੀ ਦੀ ਨਿਕਾਸੀ ਕੀਤੀ ਜਾਵੇ ਤਾਂ ਕਿ ਸੜਕ ਨੂੰ ਨੁਕਸਾਨ ਨਾ ਪਹੁੰਚੇ, ਤਾਂ ਕਿ ਲੋਕ ਜਿਹੜਾ ਨਾ ਆ ਆ ਜਾ ਸਕਣ। ਜਿਸ ਤਰ੍ਹਾਂ ਕਿ ਅੱਗੇ ਅ, ਜੰਗ ਦਾ ਮਾਹੌਲ ਬਣਿਆ ਸੀਗਾ, ਉਹਦਾ ਵੀ ਲੋਕਾਂ ਨੂੰ ਇੱਕੋ ਸਿੰਗਲ ਸੜਕ ਹੋਣ ਕਰਕੇ, ਛੋਟੀ ਸੜਕ ਹੋਣ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਿਆ। ਉਸੇ ਤਰ੍ਹਾਂ ਹੀ ਹੁਣ ਪਾਣੀ ਦੇ ਵਿੱਚ ਲੋਕ ਅਜੇ ਘਰਾਂ ਦੇ ਵਿੱਚੋਂ ਨਿਕਲ ਰਹੇ ਸੀ, ਸੜਕ ਸੌੜੀ ਹੋਣ ਕਰਕੇ ਲੋਕਾਂ ਕੋਲ ਕਈਆਂ ਕੋਲ ਤਾਂ ਨਿਕਲਿਆ ਹੀ ਨਹੀਂ ਗਿਆ। ਜਿਹੜੇ ਬਾਹਰ ਨਿਕਲ ਗਏ ਨਿਕਲ ਗਏ, ਬਾਕੀ ਕੈਂਪਾਂ 'ਚ ਚਲੇ ਗਏ, ਬਾਕੀ ਜਿਹੜੇ ਲੋਕ ਸੀ ਇੱਥੇ ਹੀ ਫਸ ਗਏ ਤੇ ਇੱਥੇ ਹੀ ਘਰਾਂ ਦੇ ਵਿੱਚ ਜਿਹੜੇ ਆ ਨਾ ਹੁਣ ਤੱਕ ਜਿਹੜੀ ਆਪਣੀ ਜ਼ਿੰਦਗੀ ਬਤੀਤ ਉਹਨਾਂ ਨੇ ਕੀਤੀ ਏ, ਔਖੀ ਸੌਖੀ ਜਿਵੇਂ ਵੀ ਉਹਨਾਂ ਕੋਲ ਹੋਈ ਏ। ਬਾਕੀ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਆਈਆਂ ਨੇ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਸਾਨੂੰ ਵੋਟਾਂ ਤੇ ਆ ਕੇ ਜਿਵੇਂ ਵੀ ਉਹਨਾਂ ਨੇ ਰਾਸ਼ਨ ਪਹੁੰਚਾਇਆ, ਕੁਝ ਪਹੁੰਚਾਇਆ ਹੈ। ਕੁਝ ਸਰਕਾਰੀ ਨੁਮਾਇੰਦੇ ਵੀ ਆਏ ਸੀ, ਉਹਨਾਂ ਵੱਲੋਂ ਵੀ ਰਾਸ਼ਨ ਕੁਝ ਦਿੱਤਾ ਗਿਆ ਸੀਗਾ। ਬਾਕੀ ਅੱਗੇ ਵੀ ਅਸੀਂ ਪੁਰਜ਼ੋਰ ਮੰਗ ਕਰਨੇ ਆ ਕਿ ਸਾਡੀ ਆ ਕੇ ਸਾਰ ਲੈਣ ਤੇ ਸਾਡਾ ਰਸਤਾ ਵੀ ਜਲਦੀ ਤੋਂ ਜਲਦੀ ਜਿਹੜਾ ਚਲਾਇਆ ਜਾਵੇ। ਆ ਤੁਸੀਂ ਸਾਰਾ ਦੇਖ ਸਕਦੇ ਹੋ ਵੀ ਇੱਥੇ ਪੱਚੀ ਤੋਂ ਤੀਹ ਫੁੱਟ ਲੰਬਾ ਜਿਹੜਾ ਪਾੜ ਪੈ ਚੁੱਕਾ ਹੈ, ਡੂੰਘਾ ਜਿਹੜਾ ਟੋਇਆ ਹੈਗਾ ਵੀ ਇਹਦੇ ਵਿੱਚੋਂ ਕੋਈ ਅਹ, ਮਤਲਬ ਨਾ ਤਾਂ ਤੁਰ ਕੇ ਲੰਘ ਸਕਦਾ ਹੈ, ਨਾ ਕੋਈ ਮੋਟਰਸਾਈਕਲ ਲੰਘਦਾ, ਨਾ ਕੋਈ ਹੋਰ ਵੱਡਾ ਵਹੀਕਲ ਲੰਘਦਾ ਹੈ। ਹੋਰ ਸੜਕਾਂ ਵੀ ਨੁਕਸਾਨ ਹੋਈਆਂ ਨੇ। ਜੇਕਰ ਗੱਲ ਕਰੀਏ ਮਹਾਤਮਾ ਨਗਰ ਦੀ, ਮਹਾਤਮਾ ਨਗਰ ਸਤਸੰਗ ਘਰ ਦੇ ਕੋਲ ਹੀ ਉੱਥੇ ਇੱਕ ਸੜਕ ਜਿਹੜੀ ਉਹ ਵੀ ਟੁੱਟ ਚੁੱਕੀ ਹੈ। ਰੇਤੇ ਵਾਲੀ ਭੈਣੀ ਦੇ ਵਿੱਚ ਜਿਹੜਾ ਪਿੰਡ ਦੇ ਵੜਦਿਆਂ ਸਾਰੇ ਇਸੇ ਤਰ੍ਹਾਂ ਜਿਹੜੀ ਪਿਛਲੇ ਪਾਣੀ ਦੋ ਹਜ਼ਾਰ ਤੇਈ ਦੇ ਵਿੱਚ ਟੁੱਟੀ ਸੀਗੀ, ਉਹੀ ਸੜਕ ਹੁਣ ਫਿਰ ਦੁਬਾਰਾ ਟੁੱਟ ਗਈ। ਉੱਥੇ ਹੁਣ ਇੱਕ ਮੌਤ ਵੀ ਹੋਈ ਏ, ਜਿਹੜੀ ਕਿ ਮੁੰਡਾ ਜਿਹੜਾ ਮੱਝ ਨੂੰ ਲੈਣ ਗਿਆ ਸੀ ਤੇ ਉੱਥੇ ਡੁੱਬ ਕੇ ਮਰ ਗਿਆ ਸੀਗਾ। ਉਹ ਸੜਕ ਤੇ ਜਿੱਥੇ ਉਹ ਪਾਣੀ ਲੰਘਦਾ ਉੱਥੇ ਹੀ ਡੁੱਬ ਕੇ ਮਰਿਆ ਸੀਗਾ ਉਹ ਵੀ।
ਫਿਰ ਲੱਭਿਆ ਤਾਂ ਅੱਗੋਂ ਸੀਗਾ, ਪਾਣੀ ਦੇ ਲੋਡ ਹੋਣ ਕਰਕੇ ਅੱਗੇ ਲੁੜ੍ਹ ਗਿਆ ਸੀ ਉਹ, ਹੁਣ ਪਤਾ ਹੀ ਨਹੀਂ ਚੱਲਿਆ। ਸੜਕ ਕਾ- ਕਾਫੀ ਜ਼ਿਆਦਾ ਪਾੜ ਸੀਗਾ, ਕਾਫੀ ਜ਼ਿਆਦਾ ਡੂੰਘਾ ਟੋਇਆ ਪੈ ਗਿਆ ਸੀ। ਦੋਨੇ ਨਾਨਕੇ ਦੀ ਜੇ ਗੱਲ ਕਰੀਏ ਤੇ ਦੋਨੇ ਨਾਨਕੇ ਦੇ ਵਿੱਚ ਵੀ ਜਿਹੜਾ ਨਾ ਕਾਫੀ ਨੁ- ਸੜਕਾਂ ਨੁਕਸਾਨੀਆਂ ਗਈਆਂ ਨੇ, ਉਧਰ ਵੀ ਆਵਾਜਾਈ ਬਿਲਕੁਲ ਠੱਪ ਹੈ ਜੀ। ਹਾਂਜੀ, ਜੇ ਮ- ਮੰਨ ਕੇ ਚਲੋ ਦੀਵਾਰ ਬਣ ਜਾਵੇ, ਸੜਕ ਨੂੰ ਉੱਚੀ ਕਰਕੇ ਨਾਲ ਸਾਈਡਾਂ ਤੇ ਦੀਵਾਰ ਬਣ ਜਾਵੇ, ਜ਼ਿਆਦਾ ਨਹੀਂ ਤਾਂ ਰਾਮ ਸਿੰਘ ਵਾਲੀ ਭੈਣੀ ਤੱਕ ਦੇ ਦੀਵਾਰ ਬਣ ਜਾਵੇ ਕਿ ਇਹਦੇ ਅੰਦਰ ਜਿਹੜੇ ਜਾਂ ਤਾਂ ਪੁਲਾਂ ਛੋਟੀਆਂ ਛੋਟੀਆਂ ਥੋੜ੍ਹਾ ਥੋੜ੍ਹਾ ਸੰਦ ਛੱਡ ਕੇ ਜਾਂ ਕੋਈ ਵੱਡੇ ਤਗੜੇ ਮੋਘੇ ਬਣਾ ਕੇ ਇਹਦੀ ਦੀਵਾਰ ਜਿਹੜੀ ਬਣਾ ਬਣਾ ਕੇ, ਤਾਂ ਕਿ ਲੋਕਾਂ ਦਾ ਆਣਾ ਜਾਣਾ ਬੰਦ ਨਾ ਹੋਵੇ ਤੇ ਇਹ ਜਿਹੜੇ ਮੁਰੰਮਤ ਦੁਬਾਰਾ ਵਾਰ-ਵਾਰ ਨਾ ਕਰਨੀ ਪਵੇ ਇਹਦੀ।
ਸਰਕਾਰ ਨੂੰ ਵੀ ਇਹਦਾ ਫਾਇਦਾ ਹੋ ਜਾਏ।
ਸਰਕਾਰ ਨੂੰ ਵੀ ਇਹਦਾ ਫਾਇਦਾ ਹੋਏਗਾ ਤੇ ਲੋਕਾਂ ਨੂੰ ਤਾਂ ਹੋਏਗਾ ਹੀ ਹੋਏਗਾ ਜੀ।
ਬਹੁਤ ਸੌ ਫੁੱਟ ਟੋਆ ਵੱਜ ਗਿਆ ਇਹਦਾ ਡੂੰਘਾ, ਲੰਬਾਈ ਸੌ ਫੁੱਟ ਚੌੜੀ ਹੈ ਤੇ ਫਸਲਾਂ ਦੀ ਤਬਾਹੀ ਬੜੀ ਹੋ ਗਈ ਹੈ ਤੇ ਇਹਦਾ ਵੱਧ ਤੋਂ ਵੱਧ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਤੇ ਅੱਜ ਹੋ ਗਿਆ ਚੌਥਾ ਪੰਜਵਾਂ ਦਿਨ ਹੋ ਗਿਆ ਜੀ ਸੜਕ ਸੜਕ ਤੋਂ ਟੁੱਟੀ ਨੂੰ, ਤੇ ਇੱਥੇ ਕੋਈ ਬਣਾਵਣ ਨਹੀਂ ਆਇਆ ਹਾਲੇ।
ਟੁੱਟੀ ਨੂੰ।
ਤੇ ਛੇਤੀ ਤੋਂ ਛੇਤੀ ਸਾਡੀ ਤਿਆਰ ਕੀਤੀ ਜਾਵੇ ਸੜਕ, ਤੇ ਇਸ ਤੋਂ ਅੱਗੇ ਫਸਲਾਂ ਦੀ ਬਹੁਤ ਤਬਾਹੀ ਹੋ ਗਈ ਹੈ। ਅੱਗੇ ਵੀ ਕਾਫੀ ਨੁਕਸਾਨ ਹੋ ਗਿਆ ਇਹਦਾ ਸੜਕਾਂ ਦਾ, ਤੇ ਇਹ ਹਾਲੇ ਤੱਕ ਕੋਈ ਇੱਥੇ ਨਹੀਂ ਆਇਆ ਪ੍ਰਸ਼ਾਸਨ ਵੇਖਣ ਵਾਸਤੇ ਨਾ ਬਣਾਉਣ ਵਾਸਤੇ, ਤੇ ਬਣਾਈਆਂ ਜਾਣ ਸੜਕਾਂ ਤਾਂ। ਮੁਆਵਜ਼ਾ ਸਾਨੂੰ ਜਲਦੀ ਤੋਂ ਜਲਦੀ ਦਿੱਤਾ ਜਾਵੇ ਮੁਆਵਜ਼ਾ। ਤੇ ਬਹੁਤ ਤਬਾਹੀ ਹੋ ਗਈ ਹੈ, ਕੋਈ ਸ਼ੈ ਨਹੀਂ ਬਚੀ।